ਫਰੋਮ ਨੀ ਅਕਾਲੀ ਦਲ ਜਿੰਦਾਬਾਦ ਸਰਦਾਰ ਤਖਵੀਰ ਸਿੰਘ ਵਾਹ ਜਿੰਦਾਬਾਦ ਵਾਹ ਦੋ ਜਿੱਤੇ ਜੈ ਰਹੋ ਜੰਗ ਦੇ ਧੋਕੇ ਹਲਕਾ ਕਰਤਾਰਪੁਰ ਦੇ ਵੱਖ-ਵੱਖ ਨਗਰਾਂ ਤੋਂ ਆਏ ਫਰੋਮ ਨੀ ਅਕਾਲੀ ਦਲ ਦੇ ਨ ਤੜਕ ਵਰਕਰ ਸੇ ਬਾਨ ਫਤਿਹ ਅਸਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹਾਲਾਤ ਅੱਜ ਪੰਜਾਬ ਦੇ ਐ ਜੇ ਆਪਾਂ ਇੱਕ ਈ ਗਲਤੀ ਹੋ ਗਈ ਪੰਜਾਬ ਦੇ ਲੋਕਾਂ ਤੋਂ ਤੇ ਸੂਬਾ ਜਮਾਂ ਹੀ ਬਰਬਾਦ ਹੋ ਜਾਊਗਾ ਆ 10 ਸਾਲ ਇਹ ਜੇ ਮਾੜੇ ਗੁਜ਼ਰੇ ਆ ਕਿ ਜਿਹੜਾ ਸੂਬਾ ਦੇਸ਼ ਵਿੱਚ ਦੂਜੇ ਤੀਜੇ ਚੌਥੇ ਨੰਬਰ ਤੱਕ ਸੀ ਅੱਜ 18ਵੇਂ ਨੰਬਰ ਤੱਕ ਆ ਗਿਆ ਇਹਨਾਂ 10 ਸਾਲਾਂ 'ਚ ਇੰਨਾ ਪਿੱਛੇ ਚਲੇ ਗਿਆ ਐਨੇ ਮਾਹੌਲ ਖਰਾਬ ਹੋ ਗਿਆ ਕੋਈ ਪੰਜਾਬ ਤਰਫ ਆਉਣ ਨੂੰ ਮੂੰਹ ਨਹੀਂ ਕਰਦਾ ਜਿੰਨੀ ਗੁੰਡਾਗਰਦੀ ਦਾ ਰਾਜ ਹੈ ਗੈਂਗਸਟਰਾਂ ਦਾ ਰਾਜ ਹੈ ਲੁੱਟਖੋ ਦਾ ਰਾਜ ਹੈ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਮੈਂ ਕਹਿੰਦਾ ਆਪਾਂ ਤੋਂ ਇੱਕ ਬਹੁਤ ਵੱਡਾ ਪਾਪ ਹੋਇਆ ਜਿਹੜੇ ਆਪਾਂ ਆ ਝਾੜੂ ਵਾਲਿਆਂ ਨੂੰ ਮੌਕਾ ਦੇਤਾ ਆ ਕੇਜਰੀਵਾਲ ਨੂੰ ਜਿਹੜੇ ਉੱਥੋਂ ਆਏ ਆ ਦਿੱਲੀੋਂ ਆ ਕੇ ਉਹਨਾਂ ਦਾ ਨਿਸ਼ਾਨਾ ਕੰਨਾਂ ਲੁੱਟਣਾ ਹੈ ਐਨ ਲੁੱਟ ਰਿਹਾ ਹੈ ਜਿਵੇਂ ਉਹ ਸੋਚਦੇ ਆ ਕਿ ਅਸੀਂ ਲੁੱਟ ਕੇ ਭੱਜ ਜਾਾਂਗੇ ਸਾਨੂੰ ਹੱਥ ਨਹੀਂ ਲਾਉਂਦਾ ਕੋਈ ਐਡੇ ਐਡੇ ਵੱਡੇ ਕਪਲੇ ਆ ਕਰੋੜਾਂ ਰੁਪਏ ਦੇ ਕਪਲੇ ਆ ਪਰ ਇਹਨਾਂ ਨੂੰ ਪੰਜਾਬ ਦੇ ਲੋਕ ਭੱਜਣ ਨਹੀਂ ਦੇਵਾਂਗੇ ਨਾ ਅਕਾਲੀ ਦਲ ਭੱਜਣ ਦੇਊਗਾ ਬੋਲੇ ਈਸਾਨ ਹੈ ਹੋ ਸ੍ਰੀ ਅਕਾਲ ਸ਼ਰੋਮਣੀ ਅਕਾਲੀ ਦਲ ਕਾਂਗਰਸ ਭਾਜਪੀ ਆਮ ਆਦਮੀ ਪਾਰਟੀ ਵਿੱਚ ਸਾਰਿਆਂ 'ਚ ਬਹੁਤ ਫਰਕ ਹੈ ਸ਼ਰੋਮਨੀ ਅਕਾਲੀ ਦਲ ਤੁਹਾਡੀ ਜਾਨ ਹੈ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਪੰਜਾਬ ਦੀ ਜਥੇਬੰਦੀ ਹੈ ਦੂਜੇ ਸਾਰੇ ਦਿੱਲੀ ਵਾਲੇ ਆ ਲੁਟੇਰੇ ਆ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਹਾਡੇ ਨਾਲ ਸੇਵਾ ਕਰਨ ਵਾਸਤੇ ਤੁਹਾਡਾ ਦਿਲ ਜਿੱਤਣ ਨਹੀਂ ਆਉਂਦੇ ਆਈ ਗੱਲ ਹੈ ਤੁਸੀਂ ਦੇਖ ਲਓ 50 60 70 ਸਾਲ ਦਾ ਇਤਿਹਾਸ ਪੰਜਾਬ ਵਿੱਚ ਉਦੋਂ ਹੀ ਤਰੱਕੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੇ ਕੋਈ ਸੜਕ ਬਣੀ ਹੈ ਸਕੂਲ ਬਣਿਆ ਹੈ ਹਸਪਤਾਲ ਬਣਿਆ ਹੈ ਜੇ ਤੁਹਾਨੂੰ ਟਿਊਬਵਲ ਕਨੈਕਸ਼ਨ ਮਿਲਿਆ ਥੋੜੇ ਖਾਲੇ ਬਣਿਆ ਜੇ ਗਰੀਬਾਂ ਨੂੰ ਕੋਈ ਸਹੂਲਤ ਮਿਲੀ ਹੈ ਉਦੋਂ ਹੀ ਮਿਲੀ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੈ ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੈ ਕੌਂਕੀ ਸਾਬਕਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ ਆ ਬਣਦੇ ਆ ਰਾਜ ਕਰਨ ਵਾਸਤੇ ਆ ਕੀ ਕਹਿੰਦੇ ਸੀ ਇੱਕ ਮੌਕਾ ਦੇ ਦਿਓ ਝਾੜੂ ਨੂੰ ਨਹੀਂ ਕਲਾਬ ਨਾਰੇ ਬੜੇ ਮਰੇ ਸੀ ਕਿੱਦਰਾ ਝਾੜੂ ਕਿੱਦਰਾ ਮੁੱਖ ਮੰਤਰੀ ਤਬਾਹ ਹੋਈ ਜਾਂਦਾ ਐ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਆ ਸਾਲ ਰਹਿ ਗਿਆ ਖੀਲਾ ਆ ਜੰਗ ਸ਼ੁਰੂ ਹੈ ਮੈਂ ਤਾਂ 17 ਤਰੀਕ ਨੂੰ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ ਹਾਂ ਬਸਾਖੀ ਤੋਂ ਪਹਿਲੇ ਪਹਿਲੇ 40 ਹਲਕਿਆਂ 'ਚ ਮੈਂ ਜਾ ਕੇ ਆਉਂਗਾ ਫਿਰ ਉਹਦੇ ਬਾਅਦ ਬਾਕੀ ਹਲਕਿਆਂ 'ਚ ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਇੱਕ ਝੰਡੇ ਉੱਤੇ ੱਲੇ ਇਕੱਠੇ ਕਰਨ ਵਾਸਤੇ ਉਹ ਪੰਥ ਦਾ ਝੰਡਾ ਸ਼ਰੋਮਣੀ ਅਕਾਲੀ ਦਲ ਦਾ ਝੰਡਾ ਹਾਲੀਆ ਕੱਲੀ ਸ਼ਰੋਮਣੀ ਅਕਾਲੀ ਦਲ ਹੈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਗੁਰੂਆਂ ਦੇ ਦੱਸੇ ਹੋ ਰਸਤੇ ਤੇ ਚੱਲਦੀ ਹੈ ਸਾਡਾ ਨਿਸ਼ਾਨਾ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਤਾਂ ਪੰਜਾਬ ਤਰੱਕੀ ਕਰੂਗਾ ਜਿਹੜੀਆਂ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੇ ਆ ਅਸੀਂ ਜੋੜ ਕੇ ਵੋਟਾਂ ਲੈਣੀਆਂ ਆ ਆ ਫਰਕ ਹੈ ਕਿਉਂਕਿ ਸਾਡੇ ਵਾਸਤੇ ਅਮਨ ਸ਼ਾਂਤੀ ਹੋਊਗੀ ਤੇ ਘਰ ਵਿੱਚ ਅਮਨ ਸ਼ਾਂਤੀ ਰਹੂਗੀ ਤੇ ਪੰਜਾਬ ਤਰੱਕੀ ਕਰੂਗਾ ਉਹਨਾਂ ਵਾਸਤੇ ਪੰਜਾਬ ਦੀ ਤਰੱਕੀ ਐਮ ਨਹੀਂ ਉਹਨਾਂ ਵਾਸਤੇ ਵੋਟਾਂ ਕਿ ਸਾਨੂੰ ਤੋੜ ਕੇ ਕਿੰਨੀਆਂ ਵੋਟਾਂ ਆਈਆਂ ਧਰਮ ਦੇ ਨਾਲ ਤੇ ਮਜਬ ਦੇ ਨਾਂ ਤੇ ਐਸ ਕਰਕੇ ਅਸੀਂ ਤਾਂ ਜਿਉਣਾ ਮਰਨਾ ਇੱਥੇ ਹੀ ਹੈ ਸਾਡਾ ਘਰ ਹੈ ਤੁਸੀਂ ਸਾਡੇ ਪਰਿਵਾਰ ਹੋ ਮੈਂ ਆਈ ਹੱਥ ਜੋੜ ਕੇ ਬੇਨਤੀ ਕਰਨਾ ਹੈ ਸ਼ਾਇਦ ਕੋਈ ਨਾ ਕੋਈ ਹੋਰ ਟਾਪਿਕ 'ਤੇ ਕਹੂਗਾ ਇੱਕ ਮੌਕਾ ਮੈਨੂੰ ਫਿਰ ਦਿਓ ਮੈਨੂੰ ਦੇ ਦਿਓ ਐਗਤੀ ਨਾਲ ਗਲਤੀ ਕਰਿਓ ਕਿਉਂਕਿ ਜਿਹੜਾ ਕਹਿੰਦਾ ਇੱਕ ਮੌਕਾ ਇਹਦਾ ਮਤਲਬ ਉਹ ਇੱਕ ਮੌਕੇ ਦੀ ਠੱਗਣ ਆਉਂਦਾ ਹੈ ਸ਼ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ 100 ਸਾਲ ਦਾ ਇਤਿਹਾਸ ਹੈ ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਸ਼ਹਾਦਤਾਂ ਦੇ ਕੇ ਇਸ ਪਾਰਟੀ ਬਣਾਈ ਹੈ ਆ ਤੁਹਾਡੀ ਬਜ਼ੁਰਗਾਂ ਦੀ ਪਾਰਟੀ ਕਿਤੇ ਤੁਹਾਨੂੰ ਧੋਖਾ ਨਹੀਂ ਦੇਊਗੀ ਇਹਨਾਂ ਦਾ ਕੀ ਤੁਹਾਡੇ ਨਾਲ ਰਿਸ਼ਤਾ ਹੈ ਝਾੜੂ ਵਾਲਿਆਂ ਦਾ ਕੀ ਰਿਸ਼ਤਾ ਹੈ ਕਾਂਗਰਸੀਆਂ ਦਾ ਕੀ ਰਿਸ਼ਤਾ ਹੈ ਭਾਜਪਾ ਵਾਲਿਆਂ ਦਾ ਕੀ ਰਿਸ਼ਤਾ ਹੈ ਅੰਾ ਦਾ ਦਿੱਲੀ ਉਹਨਾਂ ਦੇ ਹੁਕਮ ਚੱਲਦੇ ਆ ਜੇ ਇਹਨਾਂ ਨੂੰ ਪਤਾ ਲੱਗ ਗਿਆ ਪੰਜਾਬ 'ਚ ਗੱਲ ਨਹੀਂ ਬਣੀ ਇੱਥੋਂ ਆਪਣਾ ਸਮਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ ਉਹਦੇ ਬਾਅਦ ਹੋਰ ਚਲੇ ਜਾਂ ਅਸੀਂ ਤਾਂ ਕਿਤੇ ਜਾਣਾ ਹੀ ਨਹੀਂ ਆਹ 10 ਸਾਲ ਦੇਖ ਲਿਓ ਭਾਵੇਂ ਸਾਨੂੰ ਤੁਸੀਂ ਘਰੇ भेज ਦਿੱਤਾ ਪਰ ਅਸੀਂ ਰਹਿ ਤੁਹਾਡੇ ਵਿੱਚ ਹੀ ਤੁਹਾਡੀ ਲੜਾਈ ਲੜਦੇ ਨੇ ਤੁਹਾਨੂੰ ਕਿਤੇ ਹੜਾਂ ਦੀ ਸਮੱਸਿਆ ਆਈ ਸਭ ਤੋਂ ਅੱਗੇ ਅੱਗੇ ਕਿਤੇ ਹੋਰ ਕਿਸੇ ਸਮੱਸਿਆ ਓਏ ਅਸੀਂ ਅੱਗੇ ਕਿਉਂਕਿ ਅਸੀਂ ਮਰਨਾ ਜੋਣਾ ਤੁਹਾਡੇ ਵਾਸਤੇ ਹੈ ਇਸ ਕਰਕੇ ਮੈਂ ਅੱਜ ਜ਼ਿਆਦਾ ਸੰਭਲ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਜ ਕਈ ਜਗ੍ਹਾ ਤੇ ਮੈਂ ਜਾਣਾ ਇੱਕ ਬੈਂਤੀ ਕਰਨ ਵਾਲਾ ਗਰਤਾਰਪੁਰ ਵਾਲੇ ਹਲਕੇ ਥੋੜਾ ਵਧੀਆ ਹਲਕਾ ਤੇ ਤੁਹਾਨੂੰ ਇੱਕ ਵਧੀਆ ਇਨਸਾਨ ਦੇ ਕੇ ਜਾ ਰਿਹਾ ਕੇਪੀ ਸਾਹਿਬ ਦੇਖੋ ਕੇਪੀ ਸਾਹਿਬ ਇੱਕ ਬੜੇ ਨੇਕ ਨਫੀਸ ਇਨਸਾਨ ਹੈ ਤੁਹਾਡੇ ਵਿੱਚ ਥੋੜੀ ਸੇਵਾ ਚ ਨਾਲੇ ਇੱਕ ਵੱਡੀ ਗੱਲ ਹੈ ਇਹਨਾਂ ਦੀ ਸਨੀਅਰਿਟੀ ਇੰਨੀ ਹੈ ਜਿਹੜੇ ਹਲਕੇ ਚ ਕੋਈ ਸੀਨੀਅਰ ਲੀਡਰ ਆ ਜੇ ਨਾ ਮੱਲਾ ਪੰਜ ਸੱਤ ਕੜਛੀਆਂ ਘੋਦੀਆਂ ਤਾਂ ਐਕਸਟਰਾ ਟਾਈਪ ਵਾਲਿਆਂ ਦਾ ਦੂਜੇ ਹਲਕਿਆਂ ਤੋਂ ਵੱਧ ਤੂੰ ਐਸ ਕਰਕੇ ਮੈਂ ਤਾਂ ਇਹਨਾਂ ਦੀ ਬਹੁਤ ਰਿਸਪੈਕਟ ਕਰਦਾ ਐ ਐਸ ਕਰਕੇ ਮੈਂ ਇਹਨਾਂ ਨੂੰ ਥੋੜੀ ਕੀ ਪੀਸਾ ਹੁਣ ਥੋੜੀ ਜਿਮ ਮਰੀ ਹਲਕਾ ਮੈਂ ਤੁਹਾਨੂੰ ਇੰਨਾ ਕਹਿ ਦੂੰਗਾ ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਹੋਣੀ ਚਾਹੀਦੀ ਜੋ ਤੁਸੀਂ ਹੁਕਮ ਕਰਾਂ ਕਰਾਂਗੇ ਮੈਂ ਤੁਹਾਨੂੰ ਇੰਨਾ ਦੱਸ ਦਣਾ ਮੈਨੂੰ 5 ਸਾਲ ਦੇ ਦਿਓ ਨਾ ਤੁਸੀਂ ਸ਼ਕਲ ਬਦਲ ਦੋ ਪੰਜਾਬ ਦੀ ਬੋਲੇ ਸੋਹਣਿਆ ਤੁਸੀਂ ਸਾਰੇ ਮੇਰੇ ਕੰਮ ਕਰਨ ਦਾ ਤਰੀਕਾ ਜਾਣਦੇ ਹੋ ਨਾ ਮੈਂ ਝੂਠ ਬੋਲਾਂ ਨਾ ਲਾਰੇ ਲਾਵਾਂ ਇੱਕ ਵਾਰ ਜ਼ੁਬਾਨ ਕਰਤੀ ਭਾਵੇਂ ਸਿਰ ਵੱਡਿਆ ਜਾਂ ਪੂਰਾ ਕਰਕੇ ਛੱਡਦਾ ਹੁੰਦਾ ਮੈਂ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਹਾਡਾ ਧੰਨਵਾਦ ਅੱਜ ਦੇ ਬਾਅਦ ਅ ਸਾਲ ਰਹਿ ਗਿਆ ਹੁਣ ਕੇਪੀ ਸਾਹਿਬ ਘਰ ਘਰ ਜਾ ਕੇ ਤੁਸੀਂ ਕਾਲੀ ਦਲ ਨੂੰ ਤਗੜਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ